ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਮੈਨੂੰ ਲੱਗਦਾ ਵੀ ਵੀਡੀਓ ਜਿਹੜੀ ਰਿਕਾਰਡ ਹੋਣੀ ਸ਼ੁਰੂ ਹੋ ਗਈ, ਕਿਉਂਕਿ ਇਸ ਤੋਂ ਬਾਅਦ ਵੀ ਵੀਡੀਓ ਸਾਰੇ ਭੈਣ ਭਰਾਵਾਂ ਤੱਕ ਪਹੁੰਚੂਗੀ। ਮੇਰੀ ਬੇਨਤੀ ਆ ਕਿ ਜਿੰਨੇ ਵੀ ਸੱਜਣ ਪਿਆਰ ਕਰਦੇ ਨੇ ਵੀਡੀਓ ਨੂੰ, ਇਹਨੂੰ ਸਾਂਝੀ ਕਰਕੇ ਤੁਸੀਂ ਲੋਕਾਂ ਤੱਕ ਜ਼ਰੂਰ ਪਹੁੰਚਾ ਦੇਣਾ, ਕਿਉਂਕਿ ਹੁਣ ਜਿਹੜੇ ਪੇਜ ਨੇ ਨਾ ਫੇਸਬੁੱਕ ਪੇਜ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਚੱਲਦੇ ਨਹੀਂ ਹੈਗੇ ਮੇਰੇ ਚੰਗੀ ਤਰ੍ਹਾਂ। ਇਸ ਕਰਕੇ ਲੋਕਾਂ ਤੱਕ ਗੱਲਬਾਤ ਜਿਹੜੀ ਨਹੀਂ ਪਹੁੰਚਦੀ। ਮੈਂ ਗੱਲਬਾਤ ਕਰਨੀ ਹੈ ਵੀਰੋ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਕੱਲ੍ਹ ਜਿਹੜੇ ਸਾਡੇ ਨੌਜਵਾਨ ਤੇ ਅੰਮ੍ਰਿਤਸਰ ਜਿਹੜੇ ਕਿ ਭੇਜੇ ਗਏ ਨੇਗੇ, ਸਾਡੇ ਨੌਜਵਾਨ ਆਏ ਨੇਗੇ ਉੱਧਰੋਂ, ਅਮਰੀਕਾ ਨੇ ਭੇਜੇ ਨੇਗੇ, ਡਿਪੋਰਟ ਕੀਤੇ ਨੇਗੇ, ਉਹਦੇ ਬਾਰੇ ਗੱਲਬਾਤ ਜਿਹੜੀ ਕਰਨੀ ਹੈ। ਦੇਖੋ, ਸਰਕਾਰ ਨੇ, ਮੀਡੀਆ ਨੇ ਕੱਲ੍ਹ ਦਾ ਬੜਾ ਰੌਲਾ ਪਾਇਆ ਹੋਇਆ, ਮੀਡੀਆ ਨੇ ਤਾਂ ਬਹੁਤ ਜ਼ਿਆਦਾ ਰੌਲਾ ਪਾਇਆ ਹੋਇਆ। ਮੇਰਾ ਮੀਡੀਆ ਨੂੰ ਬੇਨਤੀ ਆ ਕਿ ਸਰਕਾਰ ਤੇ ਤੁਸੀਂ ਅਜਿਹਾ ਕਿਉਂ ਨਹੀਂ ਦਬਾਅ ਬਣਾਉਂਦੇ, ਕਿ ਸਰਕਾਰ ਨੂੰ ਅਜਿਹਾ ਕਿਉਂ ਨਹੀਂ ਚਾਹੀਦਾ ਕਿ ਜਿਹੜੇ ਸਾਡੇ ਨੌਜਵਾਨ ਉੱਧਰੋਂ ਆਏ ਨੇ ਜਾਂ ਪਹਿਲਾਂ ਲੱਖਾਂ ਕਰੋੜਾਂ ਦੀ ਨੌਜਵਾਨ ਠੱਗੀ ਜਿਨ੍ਹਾਂ ਨਾਲ ਵੱਜ ਚੁੱਕੀ ਹੈ, ਸਰਕਾਰ ਉਹਨਾਂ ਏਜੰਟਾਂ ਉੱਪਰ ਕਿਉਂ ਨਹੀਂ ਕੋਈ ਕਾਰਵਾਈ ਕਰਦੀ? ਹੁਣ ਜਿਹੜੇ ਚਾਲੀ ਚਾਲੀ ਲੱਖ ਰੁਪਈਆ ਦੇ ਕੇ ਗਏ ਨੇਗੇ ਨੌਜਵਾਨ, ਜਾਂ ਜਿਹੜੇ ਕੱਲ੍ਹ ਵਾਪਸ ਮੁੜ ਆਏ, ਕੀ ਸਰਕਾਰ ਉਹਨਾਂ ਉੱਪਰ, ਏਜੰਟਾਂ ਉੱਪਰ ਪਰਚੇ ਕਰੂਗੀ? ਉਹ ਨੌਜਵਾਨ ਆਪ ਬੋਲ ਰਹੇ ਨੇ ਕਿ ਕਿਵੇਂ ਕਿਵੇਂ ਸਾਡੇ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਤੇ ਕਿਵੇਂ ਕੀ ਕੀ ਗੱਲਾਂ ਕਹਿ ਕੇ ਅਸੀਂ ਕਿਵੇਂ ਪਹਿਲਾਂ ਤੰਗ ਹੋ ਕੇ ਉੱਥੇ ਗਏ ਤੇ ਬਾਅਦ ਜਾਣ ਸਾਰ ਸਾਨੂੰ ਉੱਥੇ ਭੇਜ ਦਿੱਤਾ ਗਿਆ। ਹੁਣ ਤੁਸੀਂ ਇਹ ਸਾਰੇ ਹੀ ਜਿਹੜਾ ਇਹ ਪੰਜਾਬ ਦੇ ਵਿੱਚ ਚੱਲਿਆ ਹੋਇਆ ਮਾਫੀਆ ਹੈ, ਇਹਦੇ ਉੱਪਰ ਸਰਕਾਰ ਨੇ ਅੱਜ ਤੱਕ ਖੁੱਲ੍ਹ ਕੇ ਕੋਈ ਕਾਰਵਾਈ ਨਹੀਂ ਕਰੀ। ਇਹ ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਦੋ ਢਾਈ ਢਾਈ ਸਾਲ ਹੋ ਗਏ ਤੇ ਆਪਾਂ ਨੂੰ ਰੌਲਾ ਪਾਈ ਜਾਂਦੇ ਨੂੰ, ਇੰਨਾ ਜੱਜ ਕੇ ਰੌਲਾ ਪਾਇਆ ਤੇ ਇੰਨੀ ਆਪਾਂ ਇਹ ਲੜਾਈ ਵੱਡੀ ਲੜੀ ਆ, ਤਾਂ ਕਿਤੇ ਅੱਜ ਇਹ ਮਾਫੀਆ ਥੋੜ੍ਹਾ ਜਿਹਾ ਪੰਜਾਬ ਦੇ ਵਿੱਚੋਂ ਘਟਿਆ, ਤਾਂ ਕਿਤੇ ਜਿਹੜਾ ਮਾਫੀਆ ਪੰਜਾਬ ਦੇ ਵਿੱਚੋਂ ਘਟਿਆ, ਪਰ ਸਰਕਾਰ ਨੇ ਇਸ ਮਾਫੀਆ ਦੇ ਉੱਪਰ ਕੋਈ ਕਾਰਵਾਈ ਨਹੀਂ ਕਰੀ। ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਆ, ਗੱਲ ਸੁਣ ਲੈਣੀ ਵੀਰੋ ਭਰਾਵੋ, ਜਿੰਨੇ ਵੀ ਤੁਸੀਂ ਲਾਈਵ ਦੇਖੀ ਜਾਂਦੇ ਹੋ, ਮੈਂ ਲਾਈਵ ਨੂੰ ਤੁਸੀਂ ਸਾਂਝਾ ਕਰ ਦੇਣਾ। ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਆ ਕਿ ਨੌਜਵਾਨ ਬਾਹਰ ਦੇਸ਼ ਕਰਨ ਕੀ ਜਾਂਦੇ ਨੇ, ਨਾ ਜਾਣ ਏਜੰਟਾਂ ਕੋਲੇ ਜਾਂ ਨਾ ਪੈਸੇ ਫਸਾਉਣ। ਇਹਦਾ ਇੱਕ ਬਹੁਤ ਵੱਡਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਨੌਜਵਾਨਾਂ ਦੇ ਬਹੁਤ ਵੱਡਾ ਦਿਮਾਗ ਦੇ ਵਿੱਚ ਗੱਲ ਬਿਠਾਈ ਗਈ ਹੈ ਨਾ ਏਜੰਟ ਮਾਫੀਆ ਨੇ, ਸਰਕਾਰਾਂ ਨੇ, ਮਾਫੀਆ ਨੇ, ਸਾਰਿਆਂ ਨੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਗੱਲ ਬਿਠਾਈ ਵੀ ਚਲੋ ਬਾਹਰ ਭਾਜੋ ਜੀ, ਸਾਰਾ ਕੁਝ ਬਾਹਰ ਹੀ ਹੈ। ਹਰ ਇੱਕ ਘਰ, ਹਰ ਇੱਕ ਗਲੀ, ਹਰ ਇੱਕ ਮੋੜ ਦੇ ਉੱਪਰ ਇਹਨਾਂ ਨੇ ਪ੍ਰਮੋਸ਼ਨਾਂ ਕਰ ਕਰਕੇ ਨੌਜਵਾਨਾਂ ਤੋਂ ਪੈਸਾ ਠੱਗ ਠੱਗ ਕੇ ਅੱਜ ਪੰਜਾਬ ਦੇ ਇਹਨਾਂ ਨੇ ਬਹੁਤ ਮਾੜੇ ਹਾਲਾਤ ਕਰਕੇ ਰੱਖਤੇ। ਬੇਸ਼ੱਕ ਤੁਹਾਨੂੰ ਸਭ ਨੂੰ ਪਤਾ ਹੀ ਹੈ ਜਿਹੜੇ ਕੱਲ੍ਹ ਨੌਜਵਾਨ ਆਏ ਨੇਗੇ, ਇਹ ਇਕੱਲੇ ਟਰੰਪ ਨੇ ਨਹੀਂ ਪਹਿਲਾਂ, ਇਹ ਪਹਿਲੀ ਵਾਰ ਨਹੀਂ ਟਰੰਪ ਨੇ ਭੇਜੇ, ਪਹਿਲਾਂ ਵੀ ਬਾਈਡਨ ਦੀ ਗੱਲ ਕਰੀਏ ਉਦੋਂ ਗਿਆਰਾਂ ਸੌ ਬੰਦਾ, ਜਾਂ ਇਹ ਤੋਂ ਪਹਿਲਾਂ ਵੀ ਇਹ ਸਰਕਾਰਾਂ ਜਿਹੜੀਆਂ ਡਿਪੋਰਟ ਕਰਕੇ ਭੇਜਦੀਆਂ ਰਹੀਆਂ ਨੇਗੀਆਂ। ਪਰ ਜਿਸ ਪ੍ਰਕਾਰ ਰੌਲਾ ਪੈ ਰਿਹਾ, ਮੈਂ ਕਹਿੰਦਾ ਇਸ ਰੌਲੇ ਦਾ ਸਰਕਾਰ ਦੇਖਦੇ ਵੀ ਸਰਕਾਰ ਕੁਝ ਕਰਦੀ ਹੈ ਕਿ ਨਹੀਂ ਕਰਦੀ।
ਸਰਕਾਰ ਜਿਹੜਾ ਇਹ ਏਜੰਟ ਮਾਫੀਆ ਦੇ ਉੱਪਰ, ਹੁਣ ਤੁਹਾਨੂੰ ਇੱਕ ਗੱਲ ਦੱਸਦਾ ਵੀਰੋ, ਇੱਕ ਰੁਦਰਾਕਸ਼ ਗਰੁੱਪ ਹੈ, ਰੁਦਰਾਕਸ਼ ਗਰੁੱਪ ਵਾਲਾ ਮੋਹਾਲੀ ਦੇ ਵਿੱਚ ਆ, ਜਿਹਨੇ ਕਿ ਘੱਟੋ ਘੱਟ ਚਾਰ ਪੰਜ ਹਜ਼ਾਰ ਕਰੋੜ ਦੀ ਠੱਗੀ ਮਾਰੀ ਹੋਈ ਹੈ ਰੁਦਰਾਕਸ਼ ਗਰੁੱਪ ਵਾਲੇ ਨੇ। ਪਹਿਲਾਂ ਸਰਕਾਰ ਨੇ ਉਹਨੂੰ ਅੱਜ ਤੱਕ ਹੱਥ ਨਹੀਂ ਪਾਇਆ, ਚਾਰ ਪੰਜ ਹਜ਼ਾਰ ਕਰੋੜ ਦੀ ਠੱਗੀ। ਜਦੋਂ ਆਪਾਂ ਮੋਹਾਲੀ ਦੇ ਵਿੱਚ ਧਰਨਾ ਦਿੱਤਾ, ਫੇਰ ਕਿਤੇ ਸਰਕਾਰ ਨੇ ਉਹਨੂੰ ਫੜ ਕੇ ਅੰਦਰ ਕੀਤਾ, ਪਰ ਸਰਕਾਰ ਨੇ ਉਹਨੂੰ ਅੰਦਰ ਤਾਂ ਕਰਤਾ ਉਹਨੂੰ ਏਜੰਟ ਨੂੰ। ਕੀ ਸਾਡੇ ਨੌਜਵਾਨਾਂ ਦੇ ਪੈਸੇ ਮੁੜਵਾ ਸਕਦੀ ਹੈ ਸਰਕਾਰ ਉਹ ਤੋਂ? ਸਰਕਾਰ ਇਹ ਪ੍ਰਸ਼ਾਸਨ ਇਹ ਚੀਜ਼ ਦਾ ਜਵਾਬ ਦੇਵੇ। ਅਸੀਂ ਮਿੰਨਤਾਂ ਤਰਲੇ ਧਰਨੇ ਮਾਰ ਮਾਰ ਹੱਕ ਗਏ। ਬਸ ਉਹ ਜੇਲ੍ਹ ਦੇ ਵਿੱਚ ਬੈਠਾ ਹੁਣ ਰੁਦਰਾਕਸ਼ ਗਰੁੱਪ ਵਾਲਾ। ਉੱਥੇ ਉਹਨਾਂ ਨੇ ਅਨੇਕਾਂ ਹੀ ਜਿਹੜੇ ਰੁਦਰਾਕਸ਼ ਗਰੁੱਪ ਵਾਲਾ ਜਿਹੜਾ ਗਰੁੱਪ ਹੈ, ਉਹਨੇ ਅਨੇਕਾਂ ਹੀ ਲੋਕਾਂ ਦੇ ਘਰ ਉਜਾੜ ਤੇ, ਅਨੇਕਾਂ ਹੀ ਨੌਜਵਾਨਾਂ ਦੇ ਘਰ ਉਜਾੜ ਤੇ। ਇਸ ਕਰਕੇ ਇਹ ਜਿਹੜਾ ਇਹ ਮਾਫੀਆ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਅਸੀਂ ਖਿਲਾਫ ਧਰਨੇ ਮੋਰਚੇ ਲਾਏ, ਅੰਦੋਲਨ ਕੀਤਾ, ਪਰ ਸਰਕਾਰ ਨੇ ਇੱਕ ਵੀ ਕਿਸੇ ਏਜੰਟ ਉੱਪਰ ਸਖਤ ਕਾਰਵਾਈ ਨਹੀਂ ਕੀਤੀ, ਇੱਕ ਵੀ ਕਿਸੇ ਏਜੰਟ ਉੱਪਰ ਸਖਤ ਕਾਰਵਾਈ ਕੀਤੀ ਹੋਵੇ। ਇੰਨਾ ਰੌਲਾ ਪਾਇਆ, ਲੜ ਲੜ ਕੇ ਲੋਕਾਂ ਦੇ ਪੈਸੇ ਵਾਪਸ ਕਰਵਾਏ, ਪਰ ਸਰਕਾਰ ਨੇ ਆਪਣਾ ਖੋਲ੍ਹਿਆ ਹੋਇਆ ਮਾਫੀਆ ਤਾਂ ਚਾਹੁੰਦੇ ਆ ਕਿ ਪੰਜਾਬ ਦੀ ਜਵਾਨੀ ਬਰਬਾਦ ਹੋਵੇ। ਨੌਜਵਾਨਾਂ ਲਈ ਕੋਈ ਰੁਜ਼ਗਾਰ ਤਾਂ ਪੈਦਾ ਕਰੋ, ਕੋਈ ਕੰਮ ਤਾਂ ਪੈਦਾ ਕਰੋ। ਤੁਹਾਡੇ ਪੰਜਾਬ ਦੇ ਹਾਲਾਤ ਕੀ ਬਣੀ ਜਾਂਦੇ ਨੇ? ਇਕੱਲਾ ਬਸ ਵੋਟਾਂ ਤੱਕ ਹੀ ਸੀਮਿਤ ਰਹਿ ਗਏ। ਕੋਈ ਕੋਈ ਕਿਸੇ ਮੁੱਦੇ ਦੀ ਗੱਲ ਕਰ ਰਹੇ ਨੇ ਕਿ ਨੌਜਵਾਨੀ ਦੇ ਹਾਲਾਤ ਕੀ ਨੇ ਅੱਜ? ਕਿਹੜੀਆਂ ਕੱਲੀਆਂ ਅਮਰੀਕਾ ਦੀ ਤੁਸੀਂ ਡਿਪੋਰਟ ਦੀ ਗੱਲ ਕਰਦੇ ਹੋ, ਕੈਨੇਡਾ ਦੇ ਵਿੱਚ ਅੱਜ ਕਿੰਨੇ ਨੌਜਵਾਨਾਂ ਦੇ ਹਾਲਾਤ ਮਾੜੇ ਨੇਗੇ। ਉੱਥੇ ਨੌਜਵਾਨ ਕਿਵੇਂ ਖੁਦਕੁਸ਼ੀਆਂ ਕਰ ਕਰ ਮਰੀ ਜਾਂਦੇ ਨੇਗੇ। ਜਿਹੜੇ ਕੈਨੇਡਾ ਦੇ ਵਿੱਚ ਨੌਜਵਾਨ ਗਏ ਨੇ, ਅੱਜ ਜਿਹੜੀ ਮਰਜ਼ੀ ਦੇਸ਼ ਦੇ ਵਿੱਚ ਦੇਖ ਲਓ, ਸਾਡੇ ਪੰਜਾਬੀ ਨੌਜਵਾਨ ਕਿਵੇਂ ਧੱਕੇ ਖਾਈ ਜਾਂਦੇ ਨੇਗੇ। ਧੱਕੇ ਖਾ ਰਹੇ ਨੇ ਸਿਰਫ ਇਹ ਮਾਫੀਆ ਕਰਕੇ। ਸਭ ਤੋਂ ਪਹਿਲਾਂ ਜਿਹੜੀ ਇਹ ਜੜ ਆ, ਜਿਹੜੀ ਮਾਫੀਆ ਪੰਜਾਬ ਦੇ ਵਿੱਚ ਏਜੰਟ ਮਾਫੀਆ ਫੈਲੇ ਹੋਏ, ਜੜ ਪੱਟਣ ਦੀ ਲੋੜ ਆ ਸਰਕਾਰ ਨੂੰ, ਜਿਹੜੀ ਕਿ ਸਰਕਾਰ ਪੱਟਣ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ ਦੇ ਆਪਣੇ ਐਮੀਗ੍ਰੇਸ਼ਨ ਖੋਲ੍ਹੇ ਹੋਏ ਨੇ ਸਰਕਾਰ ਦੇ। ਸਭ ਤੋਂ ਵੱਡਾ ਕਮਾਈ ਦਾ ਸਾਧਨ ਪੈਸੇ ਦਾ ਅੱਜ ਪੰਜਾਬ ਦੇ ਵਿੱਚ ਐਮੀਗ੍ਰੇਸ਼ਨ ਏਜੰਟ ਹੈ, ਜਿਹੜਾ ਮਰਜ਼ੀ ਬਣ ਜਾਊ। ਇਸ ਕਰਕੇ ਮੇਰੇ ਜਿੰਨੇ ਵੀ ਨੌਜਵਾਨ ਸੱਜਣ ਆਏ ਨੇਗੇ ਇਹ ਵਿਦੇਸ਼ਾਂ ਦੇ ਵਿੱਚੋਂ, ਮੈਂ ਉਹਨਾਂ ਤੱਕ ਮੇਰੀ ਗੱਲ ਪਹੁੰਚ ਜਾਣੀ ਆ। ਜਿਹੜੇ ਸਾਡੇ ਪੰਜਾਬ ਦੇ ਆਏ ਨੇਗੇ, ਇਹ ਜਦੋਂ ਮਰਜ਼ੀ ਮੈਨੂੰ ਮਿਲ ਲੈਣ, ਸੰਪਰਕ ਕਰ ਲੈਣ। ਇਹਨਾਂ ਦੇ ਪੈਸੇ ਵਾਪਸ ਹੋਣੇ ਚਾਹੀਦੇ ਨੇਗੇ। ਇਹਦੇ ਪੈਸਿਆਂ ਦਾ ਜਿਹੜਾ ਚਾਲੀ ਚਾਲੀ ਲੱਖ ਰੁਪਏ ਲਾ ਕੇ ਇਹਨਾਂ ਦਾ ਏਜੰਟ ਜ਼ਿੰਮੇਵਾਰ ਹੈ, ਠੀਕ ਹੈ। ਇਹ ਇਹ ਨੌਜਵਾਨਾਂ ਦੇ ਪੈਸੇ ਏਜੰਟ ਮੋੜਨ, ਕਿਉਂਕਿ ਇਹਨਾਂ ਨੇ ਬਹੁਤ ਪੈਸੇ ਬਣਾਏ ਨੇਗੇ। ਤੇ ਦੂਸਰੀ ਗੱਲ, ਇਹ ਨੌਜਵਾਨ ਨਿਰਾਸ਼ ਨਾ ਹੋਇਓ ਭਰਾਵੋ, ਜਿੰਨੇ ਵੀ ਹੁਣ ਤੁਸੀਂ ਆਏ ਹੋ, ਆਪਣਾ ਇੱਥੇ ਰੁਜ਼ਗਾਰ ਹੈ, ਇੱਥੇ ਆਪਾਂ ਆਪਣਾ ਕੰਮ ਪੈਦਾ ਕਰੀਏ। ਤੇ ਅਗਲੀ ਬੇਨਤੀ ਹੈ ਕਿ ਸਰਕਾਰ ਦੇ, ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਕੋਈ ਚੰਗੀਆਂ ਨੀਤੀ ਲੈ ਕੇ ਆਉਣ ਨੌਜਵਾਨਾਂ ਨੂੰ ਰੁਜ਼ਗਾਰ ਦੀ, ਕੰਮ ਦੀ, ਇਹ ਤਾਂ ਸਿਰਫ ਔਰ ਸਿਰਫ ਬਸ ਆਪਣਾ ਪੈਸਾ ਇਕੱਠਾ ਕਰਨ ਤੇ ਹੋਈਆਂ ਪਈਆਂ ਨੇ। ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਫੈਲ ਚੁੱਕਿਆ। ਚਲੋ ਜੀ, ਕਿਤੇ ਵੋਟਾਂ ਮੰਗਣ ਲਈ ਤੀਜੇ ਦਿਨ ਉੱਧਰ ਦਿੱਲੀ ਲੰਘ ਗਏ, ਵੋਟਾਂ ਮੰਗਣ ਲਈ ਕਿਤੇ ਉੱਧਰ ਲੰਘ ਗਏ, ਵੋਟਾਂ ਮੰਗਣ ਲਈ ਕਿਤੇ ਉੱਧਰ ਲੰਘ ਗਏ, ਵੋਟਾਂ ਵੋਟਾਂ ਹੋਈ ਜਾਂਦੀਆਂ। ਪੰਜਾਬ ਦੀ ਨੌਜਵਾਨੀ ਵੱਲ ਕੋਈ ਵੀ ਦੇਖਣ ਨੂੰ ਇਸ ਸਮੇਂ ਤਿਆਰ ਨਹੀਂ ਹੈਗਾ। ਜਾਂ ਤਾਂ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ, ਜਾਂ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਦੇ ਧੱਕੇ ਖਾਈ ਜਾਂਦੇ ਆ। ਭਾਨੇ ਵੀਰੇ, ਆਪਣੀ ਸਿਹਤ ਦਾ ਖਿਆਲ ਰੱਖੀਂ ਪਹਿਲਾਂ। ਹਾਂਜੀ ਵੀਰੇ ਵਿਕਰਮਜੀਤ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਮੈਨੂੰ ਨਾ ਯਾਰ ਬਾਈ ਬਹੁਤ ਸਾਰੇ ਉਹਨਾਂ ਦਾ ਇਹ ਨੇ ਤੇ ਰਵੀ ਕੀ ਹਾਲ ਆ ਬਾਈ? ਹੈਲੋ ਬਾਈ, ਕੀ ਹਾਲ ਆ? ਜਗਜੀਤ ਕੀ ਹਾਲ ਆ? ਠੀਕ ਹੋ? ਲਾਲ ਜੀ, ਲਾਲੀ ਕੀ ਹਾਲ ਆ? ਕਿਵੇਂ ਬਾਈ? ਬਹੁਤ ਵਧੀਆ ਲਾਲੀ ਬਾਈ। ਤੇ ਇਸ ਕਰਕੇ ਜਿੰਨੇ ਵੀ ਸਾਡੇ ਸੱਜਣ ਨੌਜਵਾਨ ਇਸ ਸਮੇਂ, ਮੇਰੀ ਇਹੀ ਬੇਨਤੀ ਹੈ ਕਿ ਸਰਕਾਰ ਜਿਹੜੀ ਕਿ ਇਹਨਾਂ ਨੌਜਵਾਨਾਂ ਵੱਲ ਧਿਆਨ ਦੇ ਕੇ ਜਿੰਨੇ ਵੀ ਸਾਡੇ ਕੱਲ੍ਹ ਨੌਜਵਾਨ ਆਏ ਨੇ, ਇਹਨਾਂ ਏਜੰਟ ਮਾਫੀਆ ਉੱਪਰ ਸਖਤ ਕਾਰਵਾਈ ਹੋਵੇ। ਬਾਕੀ ਮੈਂ ਨਾਲ ਆ, ਜਿੰਨੇ ਵੀ ਏਜੰਟ ਮਾਫੀਆ ਦੇ ਖਿਲਾਫ ਡਟ ਕੇ ਮੋਰਚਾ ਖੋਲ੍ਹੋ ਤਾਂ ਕਿ ਜਿਹੜਾ ਸਾਡਾ ਪੰਜਾਬ ਦਾ ਨੌਜਵਾਨ ਆਉਣ ਵਾਲੇ ਸਮੇਂ ਦੇ ਵਿੱਚ ਬਚ ਸਕੇ। ਬਾਈ ਮੈਂ ਤਾਂ ਢਾਈ ਸਾਲ ਹੋ ਗਏ ਪਿੱਟਦੇ ਨੂੰ ਇੰਦਰਪਾਲ ਵੀਰੇ, ਇੰਦਰਪਾਲ ਸਿੰਘ, ਜਿਹੜੀ ਤੁਸੀਂ ਗੱਲ ਕੀਤੀ, ਢਾਈ ਸਾਲ ਤਿੰਨ ਸਾਲ ਹੋ ਗਏ ਮੈਨੂੰ ਪਿੱਟਦੇ ਨੂੰ, ਇਸੇ ਗੱਲ ਨੂੰ ਪਿੱਟਦੇ ਨੂੰ। ਸਭ ਤੋਂ ਵੱਧ ਲੜਾਈ ਅੱਜ ਤੱਕ ਜੇ ਲੜੀ ਆ ਨਾ ਪੰਜਾਬ ਦੇ ਇਸ ਨੌਜਵਾਨਾਂ ਦੀ ਲੜਾਈ ਏਜੰਟ ਮਾਫੀਆ ਦੇ ਖਿਲਾਫ ਤੁਹਾਡੇ ਭਰਾ ਨੇ ਲੜੀ ਆ। ਮਤਲਬ ਢਾਈ ਤਿੰਨ ਸਾਲ ਹੋ ਗਏ ਨੌਜਵਾਨਾਂ ਨੂੰ ਪਿੱਟੀ ਜਾਂਦੇ ਨੂੰ, ਅਨੇਕਾਂ ਕਰੋੜਾਂ ਰੁਪਈਆ ਵਾਪਸ ਕਰਵਾਤਾ, ਪਰ ਫਿਰ ਵੀ ਕਈਆਂ ਨੇ ਵਾਪਸ ਕਰਾਉਣੇ, ਚਲੋ ਜੀ ਡੌਂਕੀ ਲਾ ਕੇ ਹੁਣ ਬਾਹਰ ਵਗ ਜਾਂਦੇ ਆ। ਇੰਨਾ ਮੈਂ ਤਾਂ ਬਥੇਰਾ ਮੱਥਾ ਮਾਰਿਆ ਮੇਰੇ ਤਾਂ। ਤੁਸੀਂ ਤੁਸੀਂ ਜਿੰਨੇ ਵੀ ਭਰਾ ਇਸ ਸਮੇਂ ਲਾਈਵ ਦੇਖਦੇ ਹੋ, ਤੁਸੀਂ ਇੱਕ ਗੱਲ ਦੱਸਿਓ, ਸਰਕਾਰ ਨੇ ਕੋਈ ਸਖਤ ਕਦਮ ਉਠਾਇਆ ਜਿਸ ਪ੍ਰਕਾਰ ਆਪਾਂ ਇਹਨਾਂ ਦੇ ਸਖਤ ਖਿਲਾਫ ਸਖਤ ਕਦਮ ਉਠਾਇਆ? ਤੇ ਠੀਕ ਹੈ ਵੀਰੇ, ਆਪਣਾ ਕਨਵਰ ਠੀਕ ਹੈ ਵੀਰੇ। ਤੇ ਹਾਂਜੀ ਮੈਂ ਠੀਕ ਆ ਲਖਵਿੰਦਰ ਗਿੱਲ ਬਾਈ, ਗੁੱਡ, thank you ਬਾਈ। ਤੇ ਠੀਕ ਆ ਬਾਈ, ਬਸ ਮੈਂ ਤਾਂ ਇੰਨੀਆਂ ਕੁ ਤੁਹਾਡੇ ਨਾਲ ਗੱਲਾਂ ਕਰਨੀਆਂ ਸੀਗੀਆਂ। ਹੁਣ ਨਾ ਸਿਹਤ ਮੇਰੀ ਥੋੜ੍ਹੀ ਠੀਕ ਨਹੀਂ ਹੈਗੀ, ਮੈਂ ਸੈੱਲ ਸੁੱਲ ਜੇ ਤੇ ਮੈਨੂੰ ਬੁਖਾਰ ਹੋਰ ਜਾਂ ਬਹੁਤ ਹੋਇਆ ਹੋਇਆ ਸੀਗਾ। ਸਿਹਤ ਹੁਣ ਕੁਝ ਫਰਕ ਆ ਵੀਰੇ, ਤੇ ਫੇਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਧੰਨਵਾਦ ਬਾਈ। ਬਾਨੇ ਵੀਰੇ ਤੂੰ ਸਹੀ, thank you.